ਹਾਂਜੀ, ਇੱਕ ਜ਼ਰੂਰੀ ਬੇਨਤੀ ਆ ਵੀ ਅੱਜ ਜਿਹੜੇ ਘਰਾਂ ਦੇ ਵਿੱਚ ਛੋਟੇ ਬੱਚੇ ਐ, 0 ਤੋਂ ਲੈ ਕੇ ਆਪਾਂ 5 ਸਾਲ ਤੱਕ ਦੇ ਵੀ ਕਹਿ ਸਕਦੇ ਆਂ, ਨਵਜੰਮੇ ਬੱਚਿਆਂ ਤੋਂ ਲੈ ਕੇ 5 ਸਾਲ ਤੱਕ ਦੇ ਵੀ ਕਹਿ ਸਕਦੇ ਆਂ, ਅੱਜ ਹਰ ਇੱਕ ਹਸਪਤਾਲ ਦੇ ਵਿੱਚ, ਸਬ ਸੈਂਟਰ ਦੇ ਵਿੱਚ, PHC ਦੇ ਵਿੱਚ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਨੇ, ਉਹ ਪਿਲਾਈਆਂ ਜਾ ਰਹੀਆਂ ਨੇ। ਜੇਕਰ ਤੁਸੀਂ ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ ਤੁਸੀਂ ਚਾਹੁੰਦੇ ਹੋ ਵੀ ਉਹ ਗੋਡੇ ਤੇ ਹੱਥ ਧਰ ਕੇ ਨਾ ਤੁਰਨ, ਤਾਂ ਆਪੋ ਆਪਣੇ ਬੱਚਿਆਂ ਨੂੰ ਸੈਂਟਰਾਂ ਦੇ ਉੱਤੇ ਲਿਜਾ ਕੇ ਦੋ ਬੂੰਦਾਂ ਪੋਲੀਓ ਦੀਆਂ ਜ਼ਰੂਰ ਪਿਲਾ ਕੇ ਲੈ ਕੇ ਆਓ। ਜੇਕਰ ਤੁਸੀਂ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੀ ਕਾਮਨਾ ਕਰਦੇ ਹੋ ਵੀ ਉਹ ਗੋਡੇ ਤੇ ਹੱਥ ਧਰ ਕੇ ਨਾ ਤੁਰਨ, ਇਸ ਕਰਕੇ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸੈਂਟਰਾਂ ਦੇ ਉੱਤੇ ਜਾ ਕੇ, ਸਬ ਸੈਂਟਰਾਂ ਤੇ, PHC ਤੇ, ਹਸਪਤਾਲਾਂ ਦੇ ਵਿੱਚ ਜਾ ਕੇ, ਜਿੱਥੇ ਜਿੱਥੇ ਵੀ ਸੈਂਟਰ ਬਣੇ ਹੋਏ ਆ, ਉੱਥੋਂ ਦੋ ਬੂੰਦਾਂ ਪੋਲੀਓ ਦੇ ਆਪਣੇ ਬੱਚਿਆਂ ਨੂੰ ਜ਼ਰੂਰ ਪਿਲਾ ਕੇ ਲੈ ਕੇ ਆਓ।